ਸਤਨਾਮ ਸਿੰਘ ਜੀ ਬਹਿਰੂ, ਸਮਾਂ 4 ਮਿੰਟ ਦਾ ਹੈ ਜੀ। ਸਤਨਾਮ ਸਿੰਘ ਜੀ ਬਹਿਰੂ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਕਿਸਾਨ ਆਗੂ ਨੇ ਤੇ ਇਹਨਾਂ ਤੋਂ ਬਾਅਦ ਸੁਖਦੇਵ ਸਿੰਘ ਜੀ ਭੋਜਰਾਜ ਵਾਲੇ।
ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੀ ਇਸ ਪੰਚਾਇਤ ਦਾ ਏਜੰਡਾ ਦੱਸਣਾ ਚਾਹਣਾ ਵਾਂ। ਮੀਡੀਆ ਵਾਲੇ ਸਵਾਲ ਕਰਦੇ ਨੇ, ਇਹ ਜਿਹੜੀਆਂ ਵੱਡੀਆਂ ਪੰਚਾਇਤਾਂ ਤੁਸੀਂ ਰੱਖੀਆਂ, ਇਹਦਾ ਏਜੰਡਾ ਕੀ ਹੈ? ਏਜੰਡਾ ਬੜਾ ਸਪਸ਼ਟ ਹੈ। 2024 13 ਫਰਵਰੀ ਨੂੰ ਆਪਾਂ ਦਿੱਲੀ ਚੱਲੋ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਅਰੇ ਤੇ ਆਪਾਂ ਚੱਲੇ ਸੀ। ਸਾਲ ਹੋ ਗਿਆ। ਮੈਂ ਮੋਦੀ ਸਾਹਿਬ ਸਪਸ਼ਟ ਕਰਨਾ ਚਾਹਣਾ, ਸਾਡਾ ਏਜੰਡਾ ਕੀ ਹੈ? ਏਜੰਡਾ ਇਹ ਆ, ਅੱਜ ਤੋਂ 2025 ਦੇ ਸਾਲ ਵਿੱਚ ਅਸੀਂ ਤੈਨੂੰ ਸਪਸ਼ਟ ਕਰ ਰਹੇ ਹਾਂ, ਜਿੰਨਾ ਮਰਜ਼ੀ ਵੱਡਾ ਸਾਡਾ ਲੰਮਾ ਅੰਦੋਲਨ ਚੱਲੇ, ਜਿੰਨਾ ਚਿਰ ਡੱਲੇਵਾਲ ਸਾਹਿਬ ਦੀ ਇਸ ਅੰਦੋਲਨ ਦੀ ਪ੍ਰਾਪਤੀ ਨਹੀਂ ਹੁੰਦੀ, ਭਾਵੇਂ ਅਗਲੇ ਸਾਲ ਸਾਨੂੰ 2027 ਵਿੱਚ ਵੀ ਸ਼ੁਰੂ ਕਰਨਾ ਪਵੇ, ਇਸੇ ਤਰ੍ਹਾਂ ਦਾ ਦਿਨ ਮਨਾਉਂਦੇ ਰਵਾਂਗੇ। ਪਰ ਮੈਨੂੰ ਪਤਾ ਹੈ, ਦੇਸ਼ ਦੇ ਕੋਨੇ-ਕੋਨੇ ਤੋਂ ਕਿਸਾਨ ਲੀਡਰ ਆਏ ਨੇ। ਮੈਨੂੰ ਪਤਾ ਹੈ, ਜਿਹੜੇ ਇਸ ਮੋਰਚੇ ਦੇ ਪ੍ਰਬੰਧਕ ਨੇ, ਅਸੀਂ ਉਹਨਾਂ ਨੂੰ ਖੁੱਲ੍ਹਾ ਟਾਈਮ ਦੇਣਾ ਹੈ। ਸੋ ਮੈਂ ਸਭ ਭੈਣ ਭਰਾਵਾਂ ਦਾ, ਕਿਸਾਨਾਂ ਦਾ ਵਿਸ਼ੇਸ਼ ਕਰਕੇ ਧੰਨਵਾਦ ਕਰਕੇ ਥਾਂ ਲੈਣ ਲੱਗਾ ਔਰ ਵਿਸ਼ਵਾਸ ਦਿਵਾਉਣ ਲੱਗਾ, ਡੱਲੇਵਾਲ ਸਾਹਿਬ ਦਾ ਇਰਾਦਾ, ਡੱਲੇਵਾਲ ਸਾਹਿਬ ਦੀ ਦੂਰਅੰਦੇਸ਼ੀ ਅੱਜ ਸਾਨੂੰ ਜਿੱਤ ਲਈ ਹੈ। ਅੱਜ ਉਹਨੇ ਸਾਨੂੰ ਜਿੱਤ ਲਿਆ, ਸਾਡਾ ਵਿਸ਼ਵਾਸ ਵੱਧ ਗਿਆ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਆਰਥਿਕ ਇਨਸਾਫ, ਜਿਹਨੂੰ ਆਰਥਿਕ ਇਨਸਾਫ ਕਹਿੰਦੇ ਆ, ਓਨਾ ਚਿਰ ਟਸ ਤੋਂ ਮਸ ਨਹੀਂ। ਇਹਦੀ ਫੌਜ ਹੋਵੇਗੀ, ਇਹਦੇ ਸਿਪਾਹੀ ਹੋਣਗੇ। ਅਸੀਂ ਇਹ ਲੜਾਈ ਜਿੱਤ ਕੇ ਹੀ ਅਸੀਂ ਘਰਾਂ ਨੂੰ ਪਰਤਾਂਗੇ, ਭਾਵੇਂ 2027 ਆ ਜਾਏ, ਭਾਵੇਂ 28 ਆ ਜਾਏ, ਭਾਵੇਂ 29 ਆ ਜਾਏ, ਭਾਵੇਂ 30 ਆ ਜਾਏ। ਮੋਦੀ ਸਾਹਿਬ, ਇਹ ਆ ਸਾਡਾ ਏਜੰਡਾ, ਇਹ ਆ ਸਾਡਾ ਇਰਾਦਾ, ਇਹ ਸਾਡੀਆਂ ਮੰਗਾਂ, ਇਹ ਆ ਸਾਡਾ ਜਗਜੀਤ ਸਿੰਘ ਡੱਲੇਵਾਲ ਦਾ ਮੁੱਖ ਨਿਸ਼ਾਨਾ। ਮੈਂ ਤੁਹਾਡਾ ਧੰਨਵਾਦ ਕਰਕੇ 4 ਮਿੰਟ ਲਾਏ, ਪਰ ਮੈਂ 2 ਮਿੰਟ ਲਾ ਕੇ ਹੀ ਇਸੇ ਤਰ੍ਹਾਂ ਦਾ ਅਸੀਂ ਸਾਰੇ ਬੁਲਾਰਿਆਂ ਨੂੰ ਮੈਂ ਬੇਨਤੀ ਕਰਾਂਗਾ, ਥੋੜ੍ਹਾ ਟਾਈਮ ਲਾ ਕੇ ਕੋਈ ਸਾਡਾ ਲੀਡਰ ਜਿਹੜਾ ਬਾਹਰੋਂ ਆਇਆ ਹੈ, ਉਹ ਇਹ ਨਾ ਰਹਿ ਜਾਏ ਜਿਹਦੇ ਅਸੀਂ ਦਰਸ਼ਨ ਸੰਗਤ ਨੂੰ ਨਾ ਕਰਾ ਸਕੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।